ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Punjabi World Wide TV ਦੇ ਨਾਲ ਤੇ ਮੈਂ ਪ੍ਰਦੀਪ ਬੈਂਸ। ਤਸਵੀਰਾਂ ਦਿਖਾ ਰਿਹਾ ਪਿੰਡ ਮੋਰਾਵਾਲੀ ਦੀਆਂ, ਜਿੱਥੇ ਅੱਜ ਖਾਸ ਦਿਨ ਹੈਗਾ 23 ਮਾਰਚ, ਸ਼ਹੀਦੀ ਦਿਨ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ। ਭਗਤ ਸਿੰਘ ਉਹਨਾਂ ਦਾ ਨਾਨਕਾ ਪਿੰਡ ਜਿਹੜਾ ਹੈਗਾ ਮੋਰਾਵਾਲੀ ਹੈਗਾ। ਇਸ ਦੇ ਚੱਲਦੇ ਤਸਵੀਰਾਂ ਦਿਖਾਲਦੇ ਹਾਂ ਮੌਜੂਦਾ ਪੰਜਾਬ ਸਰਕਾਰ ਦੀਆਂ ਕਿ ਅੱਜ ਬਹੁਤ ਵੱਡੀ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਪੰਚਾਂ ਸਰਪੰਚਾਂ ਨੇ, ਵੱਖ-ਵੱਖ ਜਿਹੜੇ ਆ ਉਹ ਬਸ਼ਿੰਦਿਆਂ ਨੇ ਅੱਜ ਆਮ ਆਦਮੀ ਪਾਰਟੀ ਨੂੰ ਜਿਹੜਾ ਜੁਆਇਨ ਕੀਤਾ ਹੈਗਾ। ਸੋ ਆਪ ਸਭ ਦੀ ਨਜ਼ਰ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸਿੱਧੀਆਂ ਮੈਂ ਮੋਰਾਵਾਲੀ ਪਿੰਡ ਤੋਂ ਦਿਖਾ ਰਿਹਾ, ਜਿੱਥੇ ਡਿਪਟੀ ਸਪੀਕਰ ਵਿਧਾਨ ਸਭਾ ਪੰਜਾਬ, ਹਲਕਾ ਵਿਧਾਇਕ ਜੈਕਿਸ਼ਨ ਸਿੰਘ ਰੋੜੀ ਸਾਡੇ ਨਾਲ ਬਣੇ ਹੋਏ ਨੇ ਤੇ ਨਾਲ ਵੱਡੀ ਗਿਣਤੀ 'ਚ ਪਿੰਡਾਂ ਦੇ ਪੰਚ ਸਰਪੰਚ ਜਾਂ ਹੋਰ ਜਿਹੜੇ ਸੋਸ਼ਲ ਜਿਹੜੇ ਆ ਲੋਕਾਂ ਦੇ ਨਾਲ ਜੁੜੇ ਹੋਏ ਸੇਵਾਦਾਰ ਨੇ, ਉਹ ਸਾਰਿਆਂ ਨੇ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈਗੀ ਆ। ਰੋੜੀ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਚੈਨਲ ਦੇ ਉੱਤੇ।
ਅੱਜ ਅਸੀਂ ਸਾਰੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਨੂੰ ਨਤਮਸਤਕ ਹੋਣ ਆਏ ਉਹਨਾਂ ਦੇ ਨਾਨਕਾ ਪਿੰਡ। ਪਹਿਲਾਂ ਗੜ੍ਹਸ਼ੰਕਰ, ਹੁਣ ਮੋਰਾਂਵਾਲੀ, ਇਸ ਤੋਂ ਬਾਅਦ ਖਟਕੜ ਕਲਾਂ ਜਾਵਾਂਗੇ। ਔਰ ਅੱਜ ਜਿੱਥੇ ਸ਼ਹੀਦਾਂ ਨੂੰ ਪ੍ਰਣਾਮ ਕੀਤਾ, ਜਿੱਥੇ ਸਜਦਾ ਕੀਤਾ ਹੈ, ਉਹਨਾਂ ਦੇ ਸੁਪਨਿਆਂ ਨੂੰ ਪੂਰਾ ਕਰਨ ਦੇ ਲਈ ਜਿਹੜੀ ਸਾਡੀ ਟੀਮ ਤੁਰੀ ਹੈ, ਉਸ ਟੀਮ ਦੇ ਵਿੱਚ ਵਾਧਾ ਹੋਇਆ। ਸਾਡੇ ਸਾਬਕਾ ਜ਼ਿਲ੍ਹਾ ਪਰਿਸ਼ਦ ਮੈਂਬਰ ਔਰ ਸਾਬਕਾ ਜਿਹੜੇ ਸਾਡੇ ਪਲੈਨਿੰਗ ਬੋਰਡ ਦੇ ਮੈਂਬਰ ਨੇ, ਜਨਰਲ ਕੌਂਸਲ ਸ਼੍ਰੋਮਣੀ ਅਕਾਲੀ ਦਲ ਦੇ ਮੌਜੂਦਾ ਮੈਂਬਰ ਨੇ ਸਰਦਾਰ ਅਮਰਜੀਤ ਸਿੰਘ ਮੋਰਾਂਵਾਲੀ, ਨਾਲ ਬਲਾਕ ਸੰਮਤੀ ਮੈਂਬਰ ਨੇ ਤੇ ਨਾਲ ਪਿੰਡ ਦੇ ਪੰਚ ਸਰਪੰਚ ਵੱਡੀ ਗਿਣਤੀ ਵਿੱਚ, ਪਿੰਡ ਮੋਹਣਵਾਲ ਤੋਂ ਸਾਡੇ ਸਰਪੰਚ ਲੱਕੀ ਜੀ ਔਰ ਸਾਡੇ ਯੂਥ ਜਿਹੜੇ ਵੱਡਾ ਵੀਰ ਸਾਡਾ ਗੁਰਪ੍ਰੀਤ ਬਿੱਲਾ, ਜੋ ਕਿ ਪਿੰਡ ਐਮਾ ਮੁਗਲਾਂ ਤੋਂ, ਜਿਹੜੇ ਕਿ ਵੱਖ-ਵੱਖ ਪਾਰਟੀਆਂ 'ਚ ਪਹਿਲਾਂ ਸਾਰੇ ਕੰਮ ਕਰ ਰਹੇ ਸੀ, ਅੱਜ ਇਹਨਾਂ ਨੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਵਿਚਾਰਧਾਰਾ ਤੇ ਜੋ ਪਾਰਟੀ ਪਹਿਰਾ ਦੇ ਰਹੀ ਹੈ, ਉਸ ਪਾਰਟੀ ਨੂੰ ਕਹਿੰਦੇ ਆਪਾਂ ਜੁਆਇਨ ਕੀਤਾ। ਅੱਜ ਆਪਾਂ ਸਾਰਿਆਂ ਨੂੰ ਆਇਆਂ ਨੂੰ ਜੀ ਆਖਦੇ ਹਾਂ ਔਰ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਸ਼ਹੀਦਾਂ ਦੇ ਸੁਪਨਿਆਂ ਦੇ ਜਿਹੜੇ ਕੰਮ ਅਧੂਰੇ ਰਹਿੰਦੇ ਨੇ, ਉਹ ਜਿਹੜਾ ਆਪਾਂ ਨਾਅਰਾ ਲਾਉਂਦੇ ਹਾਂ, ਸ਼ਹੀਦੋ ਤੁਹਾਡੇ ਕਾਜ ਅਧੂਰੇ, ਲਾ ਕੇ ਜਿੰਦੜੀਆਂ ਕਰਾਂਗੇ ਪੂਰੇ, ਉਹਨੂੰ ਸਾਡੇ ਸਾਰੇ ਸਾਥੀ ਸਾਡਾ ਸਾਥ ਦੇਣਗੇ ਔਰ ਅੱਗੇ ਤੋਂ ਵੀ ਜਿਹੜਾ ਹੈ ਪਾਰਟੀ ਦੀ ਮਜ਼ਬੂਤੀ ਦੇ ਨਾਲ ਜਿਹੜੇ ਹੈ ਨਾਲ ਕੰਮ ਕਰਨਗੇ। ਮੈਂ ਸਾਰਿਆਂ ਨੂੰ ਜੀ ਆਖਦਾ, ਧੰਨਵਾਦ ਆਖਦਾ ਔਰ ਸ਼ਹੀਦਾਂ ਨੂੰ ਨਤਮਸਤਕ ਹੁੰਦਾ ਇੱਧਰ।
ਅੱਜ ਆਮ ਆਦਮੀ ਪਾਰਟੀ 'ਚ ਸ਼ਮੂਲੀਅਤ ਕੀਤੀ ਹੈਗੀ ਆ, ਕੀ ਕੀ ਦੇਖ ਕੇ ਸ਼ਮੂਲੀਅਤ ਕੀਤੀ ਹੈਗੀ ਆ?
ਦੇਖੋ, ਜਿਸ ਸੋਚ ਨੂੰ ਲੈ ਕੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਸੋਚ ਨੂੰ ਲੈ ਕੇ ਪਾਰਟੀ ਚੱਲੀ ਆ, ਮੈਂ ਪਿਛਲੇ 2 ਸਾਲ ਤੋਂ ਪਾਰਟੀ ਦੀ ਕਾਰਗੁਜ਼ਾਰੀ ਨੂੰ ਬੜੀ ਬਰੀਕੀ ਦੇ ਨਾਲ ਜਾਂਚਦਾ ਸੀ। ਹੁਣ ਮੈਂ ਫੈਸਲਾ ਕੀਤਾ ਹੈ ਕਿ ਜਿਸ ਸੋਚ ਨੂੰ ਲੈ ਕੇ ਚੱਲੇ ਆ, ਉਸ ਸ਼ਹੀਦ ਦਾ ਨਾਨਕਾ ਪਿੰਡ ਸਾਡਾ ਮੋਰਾਵਾਲੀ ਆ। ਉਸ ਸੋਚ ਨੂੰ ਸਮਰਪਿਤ ਪਾਰਟੀ ਆ ਤੇ ਮੈਨੂੰ ਵੀ ਸ਼ੌਂਕ ਹੈ ਕਿ ਇਲਾਕੇ ਦੀ ਡਿਵੈਲਪਮੈਂਟ ਹੋਵੇ, ਇਹੋ ਜਿਹੀ ਪਾਰਟੀ ਦੇ ਨਾਲ ਜੁੜ ਕੇ ਮੈਂ ਇਲਾਕੇ ਦੀ ਸੇਵਾ ਕਰ ਸਕਾਂ, ਇਸ ਲਈ ਮੈਂ ਇਸ ਪਾਰਟੀ ਦੇ ਵਿੱਚ ਸ਼ਾਮਲ ਹੋਇਆ।
ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ, ਕੀ ਕਹਿਣਾ ਚਾਹੁੰਦੇ ਹੋ?
ਸਾਰੀਆਂ ਪਾਰਟੀਆਂ ਦਾ ਦੇਖ ਕੇ ਲਿਆ ਸਵਾਦ, ਪਰ ਪਾਰਟੀਆਂ ਨੇ ਕੋਈ ਵਧੀਆ ਕਾਰਗੁਜ਼ਾਰੀ ਨਹੀਂ ਕੀਤੀ ਹੈਗੀ। ਇਹਨਾਂ ਦੇ ਕੰਮਕਾਰ ਦੇਖ ਕੇ, ਪਾਰਟੀ ਦੇ ਵਧੀਆ ਕੰਮਕਾਰ ਦੇਖ ਕੇ ਤਾਂ ਇਹਨਾਂ ਪਾਰਟੀ ਜੁਆਇਨ ਕੀਤੀ।
ਵੱਖ-ਵੱਖ ਪਹਿਲਾਂ ਬਹੁਤ ਮਤਲਬ ਲੋਕਾਂ ਦੇ ਨਾਲ, ਸਾਰਿਆਂ ਨਾਲ ਤੁਰ ਕੇ ਭਾਜੀ, ਪਾਰਟੀਆਂ ਨਾਲ ਤੁਰ ਕੇ ਦੇਖ ਲਿਆ, ਪਰ ਉਹਨਾਂ ਦੀ ਕਾਰਗੁਜ਼ਾਰੀ ਇੰਨੀ ਵਧੀਆ ਨਹੀਂ ਸੀਗੀ। ਠੀਕ ਹੈ ਜੀ, ਹੁਣ ਆਮ ਆਦਮੀ ਪਾਰਟੀ ਨਾਲ ਜੁੜੇ ਆ। ਇਹਨਾਂ ਦੀ ਸੋਚ ਸਾਰੀ ਵਧੀਆ ਪਹਿਲਾਂ ਦੇਖੀ ਆ ਤੇ 2 ਸਾਲ ਇਹਨਾਂ ਦਾ ਕੰਮ ਦੇਖਿਆ, ਕੰਮ ਬਹੁਤ ਵਧੀਆ ਇਹਨਾਂ ਨੇ ਕੀਤੇ ਆ ਤੇ ਹੁਣ ਇਹਨਾਂ ਦੇ ਨਾਲ ਹਮੇਸ਼ਾ ਮੋਢੇ ਨਾਲ ਮੋਢਾ ਜੋੜ ਕੇ ਨਾਲ ਤੁਰਾਂਗੇ ਤੇ ਅੱਗੇ ਜੋ ਵੀ ਪਾਰਟੀ ਸੇਵਾ ਦਊਗੀ ਉਹਦੇ ਨਾਲ ਬਰੋਬਰ ਤੁਰਾਂਗੇ। ਰੋੜੀ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਮਤਲਬ ਇਸ ਪਾਰਟੀ ਦੇ ਵਿੱਚ ਸ਼ਾਮਲ ਕੀਤਾ।
ਆਮ ਆਦਮੀ ਪਾਰਟੀ ਜਿੰਦਾਬਾਦ।